ਮੌਜੂਦਾ ਕੇਸ ਜ਼ਮਾਨਤ ਮਿਲੀ ਤੇ ਮੁੜ ਕੇ ਉਹਨਾਂ ਨੂੰ ਅਰੈਸਟ ਕੀਤਾ ਜਾ ਸਕੇ।
ਜਿੰਨੀ ਫੌਜ ਇਹਨਾਂ ਨੇ ਉਹਨਾਂ ਦੇ ਅਹ, ਇਸ ਕੇਸ ਚ ਲਾਈ ਹੋਈ ਹੈ, ਉਹ ਫੌਜ ਜੇ ਇਹ ਲਾਅ ਐਂਡ ਆਰਡਰ ਤੇ ਲਾ ਲਾ ਦੇਣ ਤਾਂ ਸ- ਸੂਬੇ ਲਈ ਬਹੁਤ ਅੱਛਾ ਹੋਊਗਾ। ਉਹਨਾਂ ਦਾ ਤਾਂ ਧਿਆਨ ਹੈ ਕਿ ਕਿਤੇ ਮੁੱਛਾਂ ਨੂੰ ਤਾਂ ਨਾ ਦੇ ਦੇਣ।
ਕਿਵੇਂ ਮੂਛਾਂ ਤੋਂ ਉਤਾਰ ਦੇ?
ਇਹ ਤਾਂ ਉਹਨਾਂ ਨੂੰ ਪੁੱਛਣਾ ਪਊ ਤੁਹਾਨੂੰ।
ਤੁਸੀਂ ਮਿਲੇ ਹੋ ਮਜੀਠੀਆ ਸਾਹਿਬ ਦੇ, ਹਰ ਕਿਸੇ ਦੇ ਮਨ 'ਚ ਜ਼ਰੂਰ ਇਹ ਸਵਾਲ ਹੁੰਦਾ ਹੈ ਕਿ ਇੱਕ ਉਹੋ ਜਿਹੀ ਸੈੱਲ 'ਚ ਰੱਖਿਆ ਗਿਆ ਜਿੱਥੇ ਨਾਮੀ ਗੈਂਗਸਟਰ ਮੌਜੂਦ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿ- ਕਿਹੋ ਜਿਹੀ ਕੰਡੀਸ਼ਨ 'ਚ ਨੇ?
ਜੀ। ਇੰਨੀ ਇੰਨਾ ਪੋਲੀਟੀਕਲ ਵੈਂਡੇਟਾ ਹੈ, ਇੰਨਾ ਜ਼ਿਆਦਾ ਵੈਂਡੇਟਾ ਕਰ ਰਹੇ ਨੇ ਕਿ ਮਿਲਣ ਹੀ ਨਹੀਂ ਦਿੰਦੇ ਹੁਣ। ਮੈਨੂੰ ਤਾਂ ਮੇਰੇ ਖਿਆਲ ਇੱਕ ਮਹੀਨਾ ਹੋ ਗਿਆ ਮਿਲੇ ਨੂੰ, ਮਿਲਣ ਹੀ ਨਹੀਂ ਦਿੰਦੇ।
मोगैम्बो खुश हुआ।
ਸਾਢੇ ਸੱਤ ਕਰੋੜ ਰੁਪਈਆ ਕੈਸ਼ ਕੌਣ ਘਰ ਦੇ ਵਿੱਚ ਰੱਖਦਾ? ਜਾਂ ਤੇ ਉਹਦੀ ਅਗਲੇ ਦਿਨ ਕੋਈ ਡੀਲ ਹੋਣੀ ਹੋਵੇ ਦੋ ਚੌਂ ਦਿਨਾਂ ਦੇ ਵਿੱਚ, ਤੇ ਜਾਂ ਉਹਨੂੰ ਤਾਜ਼ੇ ਤਾਜ਼ੇ ਕਿਤੋਂ ਆਏ ਹੋਣ, ਕਿਸੇ ਡੀਲ ਦੇ ਵਿੱਚ ਸੀਗਾ। ਪੰਜ ਪੰਜ ਸੌ ਕਰੋੜ ਰੁਪਈਆ ਕਮਾ ਕੇ ਬੈਠਾ ਹਜ਼ਾਰ ਅਫਸਰ, ਪੰਜ ਲੱਖ ਕਰੋੜ ਦਾ ਪੰਜਾਬ ਦੇ ਸਿਰ ਤੇ ਕਰਜ਼ਾ ਚੜ ਗਿਆ। ਉਹ ਕਹਿੰਦੇ ਆ ਨਾ ਵੀ ਰੱਬ ਦੀਆਂ ਬੇਪਰਵਾਹੀਆਂ ਤੇ ਕੁੱਤੇ ਖਾਣ ਮਲਾਈਆਂ, ਵੀ ਇਹ ਕੁੱਤੇ ਲੋਕ ਨੇ ਜਿਨ੍ਹਾਂ ਨੇ ਪੰਜਾਬ ਨੂੰ ਖਾ ਲਿਆ, ਜਿਨ੍ਹਾਂ ਨੇ ਪੰਜਾਬ ਨੂੰ ਧੋਖਾ ਦਿੱਤਾ।
ਇਹ ਕਿੰਨੇ ਕੁ ਰੁਪਈਏ ਕਹਿੰਦੇ ਦਸ ਲੱਖ ਲੱਗ ਗਿਆ?
ਇਹ ਤਕਰੀਬਨ ਦਸ ਕੁ ਲੱਖ ਰੁਪਏ ਦਾ ਪ੍ਰੋਜੈਕਟ ਹੈ ਜੀ, ਤੇ ਆ ਮੇਰੇ ਹਿਸਾਬ ਨਾਲ ਤਾਂ ਡੇਢ ਦੋ ਲੱਖ ਦੀ ਲਾ ਲਾ ਕੇ ਤੇ ਬਸ ਕੰਪਲੀਟ ਕਰਨ ਨੂੰ ਫਿਰਦੇ ਨੇ ਜੀ। ਬੇਮਾਤਰ ਹੀ ਲਾਇਆ ਜੀ ਸ- ਸੀਮੈਂਟ ਇਹਨਾਂ ਨੇ। ਚੌਵੀ ਇੱਕ ਦਾ ਮੈਂ ਸੁਣਿਆ ਵੀ ਚੌਵੀ ਇੱਕ ਦਾ ਹੀ ਲਾ ਕੇ ਪ- ਲਾਈ ਗਏ। ਮੈਨੂੰ ਤਾਂ ਹੁਣ ਕੱਲ ਦੱਸਿਆ ਬੰਦਿਆਂ ਨੇ ਵੀ ਇੱਥੇ ਤਾਂ ਯਾਰ ਸੀਮੈਂਟ ਹੀ ਨਹੀਂ ਲੱਗਾ, ਕੰਧਾਂ ਖਿਸਕਣੀਆਂ। ਜੇ ਸੀਮੈਂਟ ਲੱਗਾ ਹੁੰਦਾ ਕੰਧ ਥੋੜੀ ਖਿਸਕਣੀ ਸੀ।
ਚੌਵੀ ਇੱਕ ਦਾ ਮਤਲਬ ਫਿਰ ਰੇਤਾ ਹੀ ਲਾਤੀ।
ਰੇਤਾ ਹੀ ਲਾਤੀ ਜੀ, ਤਰਾਈ ਕਰਿਆ ਰੇਤਾ ਬਾਹਰ ਨਿਕਲੀ, ਕੰਧ ਖਿਸਕ ਗਈ।
ਮਤਲਬ ਹੁਣ ਤੁਸੀਂ ਕੰਧਾਂ ਤੇ ਜੇ ਪਾਣੀ ਮਾਰਦੇ ਹੋ ਤਾਂ ਰੇਤਾ ਬਾਹਰ ਆਈ ਜਾਂਦਾ।
ਤੇ।
ਅੱਜ ਸੱਜਣਾ ਦੀ ਆਈ ਹੈ ਸਾਨੂੰ ਕਾਲ ਜਲੰਧਰ। ਮੁੱਦਤ ਮਗਰੋਂ ਪੁੱਛਿਆ ਉਹਨਾਂ ਹਾਲ ਜਲੰਧਰ। ਹਾਂਜੀ, ਕੀ ਗੱਲ, ਕਾਲ ਸਿਰਫ ਸੱਜਣਾ ਦੀ ਆਉਂਦੀ? ਕਦੇ ਮਾਂ ਪਿਓ ਨੂੰ ਵੀ ਯਾਦ ਕਰ ਲਿਆ ਕਰੋ।
ਫਿਰ ਨਸ਼ੇੜੀ ਬੰਦੇ ਨੂੰ ਕੀ ਕਰਨ ਆਇਆ ਏ? ਫਿਰ ਛੁਹਾਰਾ ਲਾਉਣ ਆਇਆ ਇੱਥੇ? ਫਿਰ ਆਖੇਗਾ ਮੈਨੂੰ ਕਹਿੰਦਾ ਏ।
ਮਨਪ੍ਰੀਤ ਦੇਖੋ।
ਹੈਂ?
ਮਨਪ੍ਰੀਤ ਸੁਣ ਰਹੇ ਹੋ?
ਨਹੀਂ, ਤੂੰ ਜਿਹੜਾ ਮੈਨੂੰ ਕੀ ਕਹਿਣਾ, ਤੂੰ ਦੱਸ।
ਮਨਪ੍ਰੀਤ ਮਨਪ੍ਰੀਤ ਸੁਣ ਰਹੇ ਹੋ ਤੁਸੀਂ? ਇਹ ਬੰਦੇ
ਹੋ ਗਏ ਸਾਰੇ? ਹਾਂਜੀ ਹਾਂਜੀ, ਓਕੇ ਜੀ। ਹੋ ਗਈ। ਇੱਧਰ ਅੱਗੇ ਇਹਨੂੰ ਆਂਦੇ ਹੋ ਯਾਰ, ਅੱਗੇ ਇਹਨੂੰ ਆਂਦੇ ਹੋ, ਅੱਗੇ ਇਨਕੋ ਆਣੇ ਦੇ।
ਓਕੇ ਓਕੇ ਓਕੇ, ਆਵਾਜ਼ ਹਾਂਜੀ ਸਰ, ਠੀਕ ਹੈ ਜੀ, ਓਕੇ। ਮੁਲਾਕਾਤ।